ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਸਾਨੂੰ ਸ਼ਾਮ ਨੂੰ ਪਤਾ ਲੱਗਾ ਹੈ ਕਿ ਇੱਕ ਬੇਟੀ ਪਿੰਡ ਭੋਲ, ਜੋ ਕਿ ਥਾਣਾ ਤਲਵਾੜਾ ਔਰ ਵਿਧਾਨ ਸਭਾ ਹਲਕਾ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਪੈਂਦਾ ਹੈ। ਇਹ ਜਿਹੜਾ ਰੋਡ ਹੈ, ਤਲਵਾੜਾ ਤੋਂ ਦੌਲਤਪੁਰ ਵਾਲਾ ਰੋਡ ਹੈ, ਉਸ ਰੋਡ ਤੇ ਪਿੰਡ ਭੋਲ ਦੇ ਕੋਲ ਇੱਕ ਬੇਟੀ ਜੋ 6-7 ਸਾਲ ਉਮਰ ਉਹਦੀ ਲੱਗਦਾ ਹੈ, ਉਹਦੇ ਬੂਟ ਜਿੱਦਾਂ ਫਟੇ ਹੋਏ ਹਾਲਾਤ ਦੇ ਵਿੱਚ ਉਹਦੇ ਬੂਟ ਮਿਲੇ ਹੈ ਤੇ ਉਹ ਕੁੜੀ ਲੱਭੀ ਹੈ। ਤੇ ਪਿੰਡ ਵਾਲਿਆਂ ਨੇ ਜਦੋਂ ਸੰਪਰਕ ਕੀਤਾ ਪ੍ਰਸ਼ਾਸਨ ਦੇ ਨਾਲ ਤੇ ਪਤਾ ਲੱਗਾ ਜੀ ਇਸ ਬੇਟੀ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਪ੍ਰਾਪਤ ਨਹੀਂ ਹੋਈ, ਪਰ ਸੋਸ਼ਲ ਮੀਡੀਆ ਤੇ ਔਰ ਬਾਕੀ ਜਗ੍ਹਾ ਇਹਦੀਆਂ ਜਿਹੜੀਆਂ ਪੋਸਟਾਂ ਪਾਈਆਂ ਗਈਆਂ ਨੇ ਤੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿੱਦਾਂ ਵੱਧ ਤੋਂ ਵੱਧ ਇਸ ਨੂੰ ਚੀਜ਼ ਨੂੰ ਸ਼ੇਅਰ ਕੀਤਾ ਜਾਵੇ ਔਰ ਇਸ ਬੇਟੀ ਨੂੰ ਇਸ ਦੇ ਮਾਪੇ ਤੱਕ ਪਹੁੰਚਾਉਣ ਦਾ ਇੱਕ ਆਪਾਂ ਜਰੀਆ ਬਣੀਏ, ਕਿਉਂਕਿ ਜਿਨ੍ਹਾਂ ਦੀ ਇਹ ਬੱਚੀ ਹੈ ਉਹ ਵੀ ਪਰੇਸ਼ਾਨ ਹੋਣਗੇ ਔਰ ਇਹ ਬੱਚੀ ਤਾਂ ਪਰੇਸ਼ਾਨ ਹੈ ਹੀ ਹੈ ਔਰ ਇਹ ਆਪਣੇ ਮੰਮਾ ਪਾਪਾ ਤੋਂ ਇਲਾਵਾ ਕੁਝ ਬੋਲ।